ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਹੁੰਚ ਚੁੱਕੇ ਆ ਸ਼ਹਿਰ ਅੰਮ੍ਰਿਤਸਰ ਜੀ, ਜ਼ਿਲ੍ਹਾ ਵੀ ਅੰਮ੍ਰਿਤਸਰ ਪੈਂਦਾ, ਤਹਿਸੀਲ ਵੀ ਅੰਮ੍ਰਿਤਸਰ ਪੈਂਦਾ। ਤੇ ਜਿੱਥੇ ਵੀਡੀਓ ਬਣਾ ਰਹੇ ਜੀ ਆਪਾਂ, ਇਹ ਵੀਰਾਂ ਦਾ ਦੁੱਧ ਦਾ ਕੰਮ ਹੈ, ਡੇਅਰੀ ਦਾ ਕੰਮ ਹੈ ਜੀ, ਨਾਲ ਵਪਾਰ ਦਾ ਕੰਮ ਵੀ ਕਰਦੇ ਬਾਈ ਹੋਣੀ। ਚਲੋ ਅੱਜ ਵੀ ਇਹਨਾਂ ਕੋਲ ਕੋਈ 6-7 ਦੇ ਲਗਭਗ ਪਸ਼ੂ ਸੇਲ ਆ, ਨਾਲ ਤੋਕੜਾਂ ਗੱਬਣਾਂ ਵੀ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨੇ ਪ੍ਰਾਈਸ ਕੀ ਹੈ ਤੇ ਕੀ ਮਿਲਕ ਕੋਲ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ। ਸੰਦੀਪ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹਾਂਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਔਰ ਆਪਣੇ ਕੋਲ ਸੰਦੀਪ ਜੀ 6 ਵਿਕਾਊ ਆ ਪਸ਼ੂ।
ਹੋਰ ਅੱਛਾ ਜੀ, ਬਾਬਾ ਟਾਈਮ ਹੋ ਗਿਆ ਕਰਦੇ ਵਪਾਰ ਤੁਹਾਨੂੰ?
ਹਾਂਜੀ। ਨਹੀਂ, ਮੈਂ ਆਪਣਾ 4 ਕੁ ਮਹੀਨੇ ਹੋਏ ਸ਼ੁਰੂ ਕੀਤੇ ਨੂੰ।
ਅੱਛਾ, ਦੁੱਧ ਦਾ ਕੰਮ ਨਾਲ।
ਦੁੱਧ ਦਾ ਕੰਮ, ਹਾਂਜੀ। ਨਾਲ ਮੈਂ ਪਹਿਲਾਂ ਨੌਕਰੀ ਕਰਕੇ ਆਇਆ ਆਰਮੀ 'ਚ।
ਅੱਛਾ, ਆਰਮੀ ਦਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ। ਤੇ ਨਾ ਵਪਾਰ ਦਾ ਕੰਮ ਚਲੋ ਮਾੜਾ ਮੋਟਾ ਇਹ ਸ਼ੁਰੂ ਕਰਨਾ ਆਪਾਂ।
ਹਾਂਜੀ ਹਾਂਜੀ।
ਬਾਕੀ ਜ਼ਿਆਦਾ ਦਿੱਕਤ ਆਪਾਂ ਨੂੰ ਇਹ ਸੀ ਵੀ ਆਪਣੇ ਕੋਲ ਜਗ੍ਹਾ ਥੋੜੀ, ਇਹ ਆਪਣਾ ਰੈਂਟ ਤੇ ਆ।
ਅੱਛਾ ਠੀਕ ਆ।
ਹੁਣ ਆਪਾਂ ਨਾਲ ਜਗ੍ਹਾ ਲਈ ਆ, ਅਗਲੀ ਵੀਡੀਓ ਜਿਹੜੀ ਬਣਾਵਾਂਗੇ ਆਪਾਂ ਉੱਥੇ ਤਿਆਰ ਕਰਕੇ ਫਾਰਮ।
ਅੱਛਾ ਅੱਛਾ, ਇਹ ਰੈਂਟ ਤੇ ਆ, ਠੀਕ ਹੈ ਠੀਕ ਹੈ।
ਹਾਂਜੀ। ਤੇ ਇੱਥੇ ਪ੍ਰੋਬਲਮ ਥੋੜੀ ਜਿਹੀ ਜਗ੍ਹਾ ਦੇਖਣ ਨੂੰ ਆ ਰਹੀ ਸੀ ਵੀ ਥੋੜਾ ਟਾਈਟ ਹੀ ਕੰਮ ਤੇ ਉਹਨਾਂ ਥੋੜਾ ਕਰਨ ਨੂੰ ਤੇ ਹੁਣ 4 ਕੁ ਡੰਗਰ ਕੱਢ ਕੇ ਤੇ ਆਪਾਂ ਉੱਧਰ ਆਪਣੀ ਜਗ੍ਹਾ ਬਣਾ ਕੇ ਫੇਰ ਆਪਾਂ
ਨਹੀਂ ਠੀਕ ਹੈ ਠੀਕ ਹੈ। ਉੱਥੇ ਵਧਾਓ, ਉੱਥੇ ਫਿਰ ਕਿੰਨੇ ਪਸ਼ੂ ਕਰਨ ਲੱਗੇ ਜੀ?
ਉੱਥੇ ਕਰਾਂਗੇ। ਸੋਚਿਆ ਤੇ 50 ਕੁ ਪਸ਼ੂਆਂ ਤੱਕ ਸੋਚਿਆ ਹੋਇਆ, 50 ਕੁ ਪਸ਼ੂਆਂ ਤੱਕ ਲੈ ਕੇ ਜਾਵਾਂਗੇ।
50 ਕੁ ਪਸ਼ੂ। ਨਹੀਂ ਚਲੋ ਬਾਕੀ ਤੁਹਾਡਾ ਮਤਲਬ।
ਤੇ ਮੱਝਾਂ ਸੰਦੀਪ ਜੀ ਆਪਣੇ ਕੋਲ ਹਰਿਆਣੇ ਦੀਆਂ ਵਾ, ਸਾਰੀਆਂ ਹਰਿਆਣੇ ਦੀਆਂ।
ਅੱਛਾ, ਉੱਧਰੋਂ ਲੈ ਕੇ ਆਉਂਦੇ ਆ।
ਇੱਕ ਮੱਝ ਆ ਸਿਰਫ ਆਹ ਬੋਲੀ ਆਪਾਂ ਇੱਧਰ ਬੱਚੀ ਵਿੰਡ ਪਿੰਡ ਤੋਂ ਲਈ, ਬਾਰਡਰ ਏਰੀਏ ਦੀ।
ਠੀਕ ਹੈ ਬਾਬਾ, ਠੀਕ ਹੈ ਠੀਕ ਹੈ।
ਬਾਕੀ ਸਾਰੇ ਪਸ਼ੂ ਮੇਰੇ ਕੋਲ ਜਿੰਨੇ ਵੀ ਹਰਿਆਣੇ ਦੇ ਆ।
ਚਲੋ ਇੱਕ ਐਡਰੈਸ ਬੋਲ ਦਿਓ ਫਿਰ ਆਪਣਾ।
ਤੇ ਹਾਂਜੀ, ਐਡਰੈਸ ਆਪਣਾ ਵੀਰ ਜੀ ਅੰਮ੍ਰਿਤਸਰ, DS state ਪੈਂਦੀ ਆ, ਬਾਬਾ ਦਰਸ਼ਨ ਸਿੰਘ ਮੇਰੇ ਗੁਰਦੁਆਰੇ ਦੇ ਲਾਗੇ ਹੀ ਆਪਣਾ ਡੇਅਰੀ ਫਾਰਮ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ, ਠੀਕ ਹੈ।
ਤੇ ਹਾਂਜੀ, ਨਾਮ ਮੇਰਾ ਜਸਵਿੰਦਰ ਸਿੰਘ ਹੈ ਜੀ।
ਤੇ ਨਾਮ ਤੁਹਾਡਾ, ਫੋਨ ਨੰਬਰ? ਹਾਂਜੀ,
ਫੋਨ ਨੰਬਰ ਮੇਰਾ 8264392328।
ਇੱਕ ਵਾਰ ਫਿਰ ਬੋਲੋ।
ਹਾਂਜੀ, ਫੋਨ ਨੰਬਰ 8264392328।
ਹਾਂਜੀ, ਚਲੋ।
ਦੂਜਾ ਸੰਦੀਪ ਜੀ ਆਪਣਾ ਜਿਹੜੇ ਵੀ ਸੱਜਣ ਮਿੱਤਰ ਨੇ ਆਉਣਾ ਵਾ ਤੇ ਉਹਨੂੰ ਪਸੰਦ ਆਉਂਦਾ ਵਾ ਤੇ ਫੋਨ ਕਰਕੇ ਆਵੇ, ਕਿਉਂਕਿ ਆਪਣਾ ਚੁਆਈ ਦਾ ਟਾਈਮ ਆ ਜਿਹੜਾ ਸਵੇਰੇ 4:30 ਵਜੇ ਸਵੇਰੇ ਤੇ 4:30 ਹੀ ਸ਼ਾਮਾਂ ਨੂੰ।
ਹਾਂਜੀ ਹਾਂਜੀ,
ਜੇ ਕਿਸੇ ਨੂੰ ਉਹਦਾ ਆਪਣਾ ਦੇਖ ਕੇ ਨੰਬਰ ਵਾਈਜ਼ ਦੱਸ ਦੇ ਵੀ ਆਹ ਮੱਝ ਅਸੀਂ ਚੈੱਕ ਕਰਨੀ ਆ, ਤੇ ਆਪਾਂ ਉਹਨੂੰ, ਹਾਂਜੀ, ਉਹਨੂੰ ਆਪਾਂ ਦੇ ਕਰ ਦਾਂਗੇ।
12 ਘੰਟੇ ਮਤਲਬ ਆ, ਪਰ ਸ਼ਾਇਦ ਦੁੱਧ ਲੱਗਿਆ ਕਰ ਲੱਗੇ।
ਕਿਸੇ ਨੇ ਚੋਣੀ ਵੀ ਹੋਊਗੀ ਤੇ ਆ ਕੇ ਚੋ ਕੇ 2 ਟਾਈਮ 3 ਟਾਈਮ ਚੋ ਕੇ ਚੈੱਕ ਕਰਕੇ ਲੈ ਕੇ ਜਾ।
ਚਲੋ ਕਰੀ ਸ਼ੁਰੂ ਜੀ ਫਿਰ, ਆ ਜਾਓ ਫਿਰ ਇੱਧਰ ਇੱਕ ਨੰਬਰ ਤੋਂ।
ਹਾਂਜੀ, ਸ਼ੁਰੂ ਕਰ। ਹਾਂਜੀ
ਦੁੱਧ ਕਿੰਨਾ ਬਾਈ ਥੱਲੇ?
ਸੰਦੀਪ ਜੀ, ਦੁੱਧ ਦੇ ਥੱਲੇ 16 ਲੀਟਰ ਆ, ਮੈਂ 15 ਦੱਸੂਗਾ।
16 ਕਿਲੋ, ਠੀਕ ਆ।
15 ਦੁੱਧ ਜੇ ਤੇ ਹਰਿਆਣੇ ਦੀ ਮੱਝ, ਦੂਜਾ ਸੂਆ ਜੇ।
ਹਰਿਆਣੇ ਮੈਂ ਦੂਜਾ ਸੂਆ, ਠੀਕ ਆ।
ਹਾਂਜੀ, ਤੇ ਜੈਡ ਬਲੈਕ ਤੇ ਦੁੱਧ ਦੀ ਗਾਰੰਟੀ ਤੇ ਥਣ ਲੇਵੇ ਦੀ ਗਾਰੰਟੀ ਫੁੱਲ ਮਿਲੂਗੀ ਆਪਣੇ।
ਤੇ ਜੈਡ ਬਲੈਕ ਹੈ ਨਾ ਜੀ? ਹਾਂਜੀ, ਬੱਚਾ ਮਰ ਗਿਆ ਆ ਗਿਆ
ਬੱਚਾ ਕੱਟਾ ਹੋਈ ਮਗਰ ਆਹ ਕੱਟਾ ਜੀ।
ਬਾਈ ਜੀ, ਖੋਲੀਏ ਫਿਰ।
ਦਿਨ ਇਹਨੂੰ ਅਜੇ 15 ਕੁ ਦਿਨ ਹੋਏ ਜੇ।
ਅੱਛਾ ਠੀਕ ਆ, ਤੇ ਖੋਲੋ।
ਹਾਂਜੀ, ਮੈਂ ਅਜੇ 4-5 ਦਿਨ ਹੋਏ ਮੱਝ ਨੂੰ ਮੈਲਾ ਮਾਰੇ ਨੂੰ, ਤੇ ਦੁੱਧੋਂ ਤੁਰੀ ਵਧੀਆ। ਇਹਦੇ ਮਤਲਬ ਵੀ ਦੱਸੇ ਹਨ ਵੀ 20 ਲੀਟਰ ਤੇ 18 ਲੀਟਰ ਤੱਕ ਜਾਊਗੀ ਮੱਝ, 16 ਤੇ ਨੇ ਹੋਣਾ।
ਠੀਕ, ਖੋਲੋ ਜੀ ਖੋਲੋ। ਲਓ ਜੀ ਦੇਖੋ ਜੀ, 16 ਕਿਲੋ ਦੁੱਧ ਦੀ ਗਰੰਟੀ ਪੂਰੀ। ਦੇਖੋ ਸੋਹਣੀ ਝੋਟੀ ਆ। ਇਹ ਬਾਹਰ ਲਿਆਓ, ਬਾਹਰ।
ਆ ਦੇ ਵੱਡੀ ਝੋਟੀ ਪੂਰੀ ਆ ਦੇ। ਤੇ ਬਾਈ ਜੀ ਹਰਿਆਣੇ ਫਿਰ ਕਿਹੜੀ ਜਗ੍ਹਾ ਤੋਂ?
ਇਹ ਮਾਨੇਵਾਲ ਪਿੰਡ ਪੈਂਦਾ, ਮੇਲਾਪੁਰ।
ਮੇਲਾਪੁਰ,
ਹਾਂਜੀ, ਹਿਸਾਰ ਦੇ ਵਿੱਚ ਮੇਲਾਪੁਰ ਪਿੰਡ ਪੈਂਦਾ।
ਡਿਸਟ੍ਰਿਕਟ ਹਿਸਾਰ ਹੀ ਪੈਂਦਾ ਨੂੰ ਨੇ।
ਹਾਂਜੀ, ਡਿਸਟ੍ਰਿਕਟ ਹਿਸਾਰ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਲਿਆਓ ਲਿਆਓ। ਚੁਆਈ ਚੂਈ ਐ ਵਧੀਆ ਬਿਲਕੁਲ।
ਚਵਾਈ ਬਿਲਕੁਲ ਵਧੀਆ, ਠੰਡੀ ਬਿਲਕੁਲ।
ਬਸ ਠੀਕ ਹੈ, ਠੀਕ ਹੈ, ਲੈ ਚਲੋ ਚਲੋ ਆ ਜਾਓ।
ਧੀਰੀ ਝੋਟੀ।
ਹਾਂਜੀ
ਸੰਦੀਪ ਜੀ, ਮੁੱਲ ਦੇ ਕਰਨ ਨੂੰ 1.35,
ਹਾਂਜੀ
1.30, ਲਾਸਟ 1.28 ਦੀ ਦੇਣੀ ਆ, ਹਾਂ ਨਾ।
ਹਾਂਜੀ, ਨਹੀਂ ਠੀਕ ਆ ਬਿਲਕੁਲ, ਚਲੋ
ਹਾਂਜੀ, ਉਹਦੇ ਚੋਂ ਕੋਈ ਜ਼ਿਆਦਾ ਨਹੀਂ, 500-700 ਮਾਨਦਾਨ ਹੋ ਸਕਦਾ, ਇਹਦੋਂ ਵੱਧ ਨਹੀਂ।
ਬਸ ਠੀਕ ਆ। ਚਲੋ ਬਾਈ ਜੀ ਇੱਥੇ ਹੀ ਬੰਦ ਲਿਆ ਕੇ, ਇੱਥੇ ਹੀ ਬੰਦ ਹੋ, ਕੋਈ ਨਹੀਂ। ਇਹ ਜੀ
ਇਹ ਸੰਦੀਪ ਜੀ, ਇਹ ਵੀ ਉਸੇ ਪਿੰਡੋਂ ਆਈ, ਮੇਲਾਪੁਰ ਤੋਂ ਹੀ।
ਅੱਛਾ ਮੇਲਾਪੁਰ, ਠੀਕ ਆ।
ਹਾਂਜੀ, ਇਹਦਾ ਝੋਟੀ ਦਾ ਨਾ ਕੱਟਾ ਜਿੱਦਣ ਆਪਣਾ ਉਦੋਂ ਹੀ ਥੋੜਾ ਜਿਹਾ ਢਿੱਲਾ ਸੀ, ਮੱਝ ਨੇ ਨਾ ਮਾਰਤੀ ਦੂਜੀ ਨੇ ਢੁੱਡ, ਤੇ ਉਹ ਆਹ ਚੀਜ਼ ਉਹਦੀ ਫੁੱਲ ਗਈ।
ਹਾਂਜੀ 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 ਹਾਂਜੀ। ਅੱਛਾ ਤੇ ਖੋਲੋ ਨੂੰ।
ਦੁੱਧ ਇਹਦੇ ਥੱਲੇ ਵੀ 16 ਲੀਟਰ।
ਅੱਛਾ
ਵੀਡੀਓ ਮੇਰੇ ਕੋਲ ਇਹਦੀ ਕੱਟੇ ਮਰੇ ਦੀ ਪਈ ਜੇ, ਉਹ ਬੰਦੇ ਨੂੰ ਮੈਂ ਵਿਖਾ ਸਕਦਾ, ਇੱਥੇ ਲਾਉਂਦਿਆਂ ਤੱਕ ਦੀ ਵੀਡੀਓ ਮੇਰੇ ਕੋਲ ਹੈਗੀ।
ਹਾਂਜੀ ਹਾਂਜੀ, ਠੀਕ ਆ, ਆ
ਜੇ ਕਿਸੇ ਨੇ ਖਾਣਾ, ਦੁੱਧ ਇਹਦੇ ਥੱਲੇ 16 ਲੀਟਰ ਹਾਜ਼ਰ ਜੇ, ਤੇ 20 ਕੁ ਦਿਨ ਹੋਏ ਇਹਨੂੰ ਸੂਈ ਨੂੰ।
ਠੀਕ ਆ। 20 ਦਿਨ ਹੋਏ ਸੀ।
ਹਾਂਜੀ, ਤੇ ਕੱਟਾ ਮੇਰੇ ਕੋਲ ਇੱਥੇ ਆ ਕੇ ਮਰਿਆ ਜੀ।
ਆ ਜਾਓ ਜੀ, ਬਸ ਠੀਕ ਹੈ, ਲਿਆਓ ਬਾਈ ਜੀ।
ਹਾਂਜੀ,
ਲਓ ਜੀ ਦੇਖੋ ਇਹ ਵੀ ਇੱਧਰੋਂ ਆਈ ਸੋਹਣੀ ਝੋਟੀ, ਵੱਡੀ ਝੋਟੀ ਪੂਰੀ। ਆ ਦੇਖੋ,
ਬਿਲਕੁਲ ਸਿੰਗ ਸੁੰਗ ਐ ਕੁੰਡਾ ਬਿਲਕੁਲ ਜੀ।
ਠੀਕ ਹੈ ਠੀਕ ਹੈ।
ਥਣ ਲੇਵੇ ਦੀ ਫੁੱਲ ਗਰੰਟੀ ਆ, ਤੇ ਦੁੱਧ 16 ਲੀਟਰ ਤਿਆਰ ਜੇ ਬਿਲਕੁਲ।
ਹਾਂਜੀ ਹਾਂਜੀ, 16 ਕਿਲੋ ਤਿਆਰ ਆ, ਠੀਕ ਹੈ। ਤੋਰ ਇਹਨੂੰ ਵੀ ਲੈ ਚਲੋ ਬਾਹਰ। ਲਓ ਜੀ ਇਹ ਵੀ ਦੇਖੋ,
ਨਹੀਂ ਭਾਜੀ, ਮੈਂ
ਆਹੋ ਸੋਹਣੀ ਝੋਟੀ ਜੀ, ਵੱਡੀ ਝੋਟੀ ਪੂਰੀ।
ਬਾਬਾ ਫੜੀ ਨਹੀਂ ਮੈਂ।
ਬਸ ਠੀਕ ਹੈ।
ਉਹ ਛੱਡ ਦੇ ਤੂੰ, ਛੱਡ ਦੇ, ਛੱਡ ਦੇ, ਕਿਤੇ ਨਹੀਂ ਜਾਂਦੀ ਇਹ।
ਬਾਈ ਜੀ ਤੋਰਾ, ਤੁਸੀਂ ਪਿੱਛੇ ਹੋ ਜਾਓ, ਇੱਧਰ ਆ ਜਾਓ, ਇੱਧਰ ਹੋ ਜਾਓ ਤੁਸੀਂ, ਆ ਜਾਓ ਆ ਜਾਓ ਆ ਜਾਓ ਆ ਜਾਓ, ਲਿਆਓ ਜੀ ਲਿਆਓ। ਬਸ ਠੀਕ ਆ। ਤੇ ਬਾਈ ਜੀ ਫਿਰ ਟੀਕਾ ਟੂਕਾ ਲੈਂਦੀ ਆ?
ਨਾ ਬਿਲਕੁਲ ਸੰਦੀਪ ਜੀ, ਥਾਪੀ ਮਾਰ ਕੇ ਬਹਿ ਜਾਓ, ਕੋਈ ਪਹਾੜਾ ਨਹੀਂ, ਕੋਈ ਕੁਛ ਨਹੀਂ ਅੱਗੇ, ਕੋਈ ਵੰਡ ਦੀ ਲੋੜ ਨਹੀਂ, ਇਦਾਂ ਹੀ ਬਸ ਠੰਡੀ ਧੀਰੀ ਬਿਲਕੁਲ।
ਅੱਛਾ ਠੀਕ ਆ, ਠੀਕ ਆ, ਠੀਕ ਆ। ਹਾਂਜੀ ਬੋਲੋ ਜੀ।
ਸੇਮ ਹੀ ਸੰਦੀਪ ਜੀ ਇਹਦਾ ਵੀ 1.28 ਲਾਸਟ, ਇਹਦੇ ਚੋਂ ਮਾਨਦਾਨ ਨਹੀਂ ਜੇ ਹੋਣਾ, ਕਿਉਂਕਿ ਝੋਟੀ ਦੁੱਧ ਵਾਲੀ ਜੇ, 20 ਲੀਟਰ ਦੀ ਗਰੰਟੀ ਹੋਊਗੀ।
1.28। ਨਹੀਂ ਠੀਕ ਹੈ। ਹਾਂ ਹਾਂਜੀ ਹਾਂਜੀ ਹਾਂਜੀ, ਜਾਂ ਥੋੜਾ ਜਿਹਾ ਮਾਮੂਲੀ ਜਿਹਾ।
ਚਲੋ ਕਰਨਾ ਪਿਆ ਕੋਈ ਕਰਾਂਗੇ ਵੀ, ਪਰ ਜ਼ਿਆਦਾ ਨਹੀਂ। ਹਾਂਜੀ, ਬਾਕੀ ਚਵਾਈ ਇੱਕ ਨੰਬਰ ਦੀ ਆ।
ਠੀਕ ਆ,
ਤੇ ਇੱਕ ਵਾਰੀ ਫੇਰ ਇਹਦਾ ਲੇਵਾ ਵਿਖਾ ਦਿਓ ਕਿੱਦਾਂ।
ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ ਜੀ ਬਿਲਕੁਲ। ਨਹੀਂ ਸੋਹਣੀ ਝੋਟੀ ਆ, ਪਤਾ ਲੱਗ ਗਿਆ ਭਾਈ ਜੀ, ਦੁੱਧ ਵਾਲੀ ਝੋਟੀ ਆ।
ਹਾਂਜੀ,
ਚਲੋ ਇਹ ਵੀ ਸੂਈ ਆ,
ਇਹ ਵੀ ਸੰਦੀਪ ਜੀ ਸੂਈ ਆ, ਇਹਦਾ ਕੱਟਾ ਬਾਹਰ ਬੱਚਾ ਉਹ ਆਪਾਂ ਵਿਖਾ ਦਿੰਦੇ ਆ।
ਇਹ ਸੂਆ। ਅੱਛਾ ਪਹਿਲਾ ਸੂਆ ਜੀ ਇਹ?
ਇਹਨੂੰ ਤਾਂ ਵੀਰ ਹਾਂ, ਪਹਿਲਾ ਸੂਆ ਝੋਟੀ ਆ ਵੀਰ ਜੀ।
ਹਾਂਜੀ,
ਸੰਦੀਪ ਜੀ, ਦੁੱਧ ਇਹਦੇ ਥੱਲੇ 9 ਲੀਟਰ ਆ, ਬਿਲਕੁਲ ਤਿਆਰ ਆ ਜੇ।
9 ਕਿਲੋ, ਠੀਕ ਆ,
ਹਾਂਜੀ, ਬਰੀਕੀਆਂ ਵਾ ਝੋਟੀ ਦੇ ਵਿੱਚ ਬਹੁਤ, ਤੇ ਦੁੱਧ ਅਜੇ 11 ਕਰਜੇ 12 ਕਰਜੇ ਕਰੂਗੀ ਅਜੇ।
ਕਰੋਗੀ, ਠੀਕ ਆ।
ਹਾਂਜੀ, ਤੇ ਛੋਟੇ ਜਿਹੇ ਭਾਅ ਦੀ।
ਛੋਟੇ ਖੋਲੋ ਜੀ ਇਹ ਵੀ। ਬੱਚਾ ਮਗਰ ਜੀ ਇਹਦੇ?
ਬੱਚਾ ਕੱਟਾ ਵੀ ਜੀ।
ਕੱਟਾ ਮਗਰ ਆ ਗਿਆ ਜੀ। ਤੇ ਦੇਖੋ ਜੀ, ਇਹ ਵੀ ਸੋਹਣੀ ਝੋਟੀ, ਪਹਿਲਾ ਸੂਆ ਝੋਟੀ ਆ ਤੇ ਨਸਲ ਵੇਖੋ ਝੋਟੀ ਦੀ ਕਿੰਨੀ ਆ।
ਹਾਂਜੀ ਹਾਂਜੀ
ਐ ਛੋਟਾ ਸਿੰਗ, ਬਿਲਕੁਲ ਚੂਰ ਗੁੰਡਾ। ਤੋਰੋ।
ਬੜੀਆਂ ਬਸ ਬਸ।
ਕੋਈ ਗੱਲ ਨੀ, ਗੰਢਾਂ ਤੁਹਾਡੇ। ਹਾਂ, ਕੋਈ ਨਹੀਂ, ਕੋਈ ਨਹੀਂ। ਇੱਥੇ ਵੈਸੇ ਕੰਮ ਕਿੰਨਾ ਹੋ ਗਿਆ ਭਾਜੀ ਕਰਦੇ ਨੂੰ?
ਹਾਂਜੀ।
ਕਿੰਨੇ ਟਾਈਮ ਹੋ ਗਿਆ ਕੰਮ ਕਰਦੇ ਦੁੱਧ ਦਾ?
ਮੈਂ ਵੀਰ ਜੀ ਆਪਣਾ ਅਜੇ ਤੇ ਸ਼ੁਰੂ ਕੀਤਾ ਸੀ ਮਾਰਚ ਦੇ ਵਿੱਚ ਹੀ, ਤੇ ਮੈਂ ਹੁਣ ਆਹ ਜਗ੍ਹਾ ਨਹੀਂ ਲਾਗੇ ਲੰਡੂ ਜਗ੍ਹਾ ਛੱਡ ਕੇ ਤੇ ਫਿਰ ਆਪਣੇ ਡੰਗਰ ਡੁੰਗਰ ਦਾ ਲੱਗਾ।
ਅੱਛਾ, ਠੀਕ ਆ। ਨਹੀਂ ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਇਹ ਵੀ ਦੇਖੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਸ ਠੀਕ ਹੈ, ਲੈ ਠੀਕ ਹੈ।
ਸੰਦੀਪ ਜੀ, ਇਹ ਵੀ ਇਹਦੇ ਥੱਲੇ ਕੱਟਾ ਛੱਡਣਾ ਛੱਡੋ, ਨਹੀਂ ਤੇ ਮੁੱਠ ਪਾਓ ਵੰਡ ਦੀ ਤੇ ਮਾਰ ਕੇ ਸੱਟ ਨਿਕਲ ਜੂ।
ਹਾਂਜੀ, ਨਹੀਂ ਨਹੀਂ, ਸੋਹਣੀ ਝੋਟੀ ਹੈ, ਲੇਵਾ ਬੜਾ ਸੋਹਣਾ ਝੋਟੀ ਦਾ।
ਹਾਂਜੀ
ਹਾਂਜੀ ਭਾਜੀ ਫਿਰ।
ਸੰਦੀਪ ਜੀ, ਮੁੱਲ ਮੰਗਣ ਨੂੰ ਭਾਵੇਂ 85 ਮੰਗ ਲਈਏ, ਹਾਂ ਨਾ 81,000 ਦੀ ਝੋਟੀ, 80,000 ਦੀ ਝੋਟੀ ਹੈ ਛੱਡਣੀ, ਬਿਲਕੁਲ 80,000 ਦੀ।
ਹਾਂਜੀ, ਠੀਕ ਹੈ। ਨਾ ਨਾ, ਠੀਕ ਹੈ, ਬਿਲਕੁਲ ਜੀ, ਹੈ ਜੀ।
ਹਾਂਜੀ।
ਤੇ ਇਹ
ਇਹ ਸੰਦੀਪ ਜੀ ਲਈ ਆ ਬੱਚੀ ਮੈਂ ਆਪਣੇ ਰਿਸ਼ਤੇਦਾਰਾਂ ਕੋਲੋਂ ਹੀ।
ਅੱਛਾ ਜੀ, ਦੁੱਧ ਕਿੰਨਾ ਜੀ?
ਹਾਂਜੀ। ਤੇ ਦੁੱਧ ਇਹਦੇ ਥੱਲੇ ਵੀ 16 ਲੀਟਰ ਦੁੱਧ ਜੇ, 15 ਲੀਟਰ ਕਹਿ ਕੇ ਦਊਂਗਾ।
16 ਕਿਲੋ ਹੈਗਾ। ਅੱਛਾ ਜੀ, 16 ਕਿਲੋ ਦੁੱਧ ਜੀ ਵੇਖੋ।
ਬਾਕੀ ਥਣ ਲੇਵਾ ਦੇਖ ਲਓ, ਚੱਡਾ ਦੇਖ ਲਓ, ਤੇ ਇੱਕ ਨੰਬਰ ਝੋਟੀ ਜੇ, ਕੱਟਾ ਮਗਰ ਜੇ।
ਕੱਟਾ ਮਗਰ।
ਇਹਨੂੰ ਸੂਈ ਨੂੰ 1 ਮਹੀਨਾ ਜਾਂ 2-4 ਦਿਨ ਹੋਏ ਆ।
ਇਹ ਵੀ ਤੋਰੋ।
ਹਾਂਜੀ।
ਲੋ ਜੀ, 16 ਕਿਲੋ ਦੁੱਧ ਆ ਜੀ। ਤੇ ਦੇਖੋ ਸੋਹਣੀ ਝੋਟੀ ਆ ਤੇ ਵੱਡੀ ਝੋਟੀ ਪੂਰੀ। ਇਹ ਵੀ ਤੋਰੋ।
ਬਾਕੀ ਠੰਡੀ ਧੀਰੀ ਆ ਸੰਦੀਪ ਜੀ, ਜਿੱਦਾਂ ਮਰਜੀ ਕੱਟਾ ਛੱਡਣਾ ਛੱਡੋ, ਨਹੀਂ ਛੱਡਣਾ ਤੇ ਨਾ ਛੱਡੋ।
ਠੀਕ ਆ, ਨਾ ਛੱਡੋ, ਬਿਲਕੁਲ ਨਹੀਂ। ਦੁੱਧ ਵਾਲੀ ਮੈਂ ਵੀ ਜੀ ਆ ਜੀ, ਦੇਖੋ ਚੰਗੀ ਝੋਟੀ ਜੀ। ਬਸ ਅੱਧਾ ਘੰਟਾ ਰਹਿ ਗਿਆ ਚੁਆਈ ਦੀ ਫਿਰ ਤੁਹਾਡਾ, ਹਨਾ ਜੀ?
ਹਾਂਜੀ
ਆ ਜਾਓ ਜੀ, ਆ ਜਾਓ, ਆ ਜਾਓ। ਘੁਮਾਓ ਮਾੜਾ ਮੂੰਹ ਮਾ ਦਿਖਾਓ ਚੰਗੀ ਤਰ੍ਹਾਂ ਇੱਕ ਵਾਰੀ। ਥੱਲੇ ਕਰੋ ਮਾੜਾ ਜਿਹਾ। ਹਾਂ ਬਸ ਠੀਕ ਆ, ਲੈ ਚਲੋ।
ਬੜਾ ਕੰਮ ਤੋਂ ਬੁੱਥਾ।
ਲੈ ਲੈ। ਇਹਦਾ ਬੱਚਾ ਵੇਖੀਏ ਆਪਾਂ।
ਹਾਂਜੀ। ਬੱਚਾ ਸੰਦੀਪ ਜੀ ਆ ਜੇ ਕੱਟਾ ਮਗਰ ਇੱਥੇ
ਕਿਹੜਾ ਜੀ?
ਆਹ ਵਾਲਾ।
ਅੱਛਾ, ਆ ਸਾਹਮਣੇ ਜੀ।
ਹਾਂਜੀ, ਆਹ ਨਿੱਕਾ।
ਅੱਛਾ, ਆਹ ਨਿੱਕਾ, ਠੀਕ ਆ। ਚਲੋ, ਤੇ ਬਾਈ ਜੀ ਫਿਰ ਇਹਦੀ ਕੀਮਤ ਆ
ਬਾਈ ਜੀ, ਇਹਦੀ ਕੀਮਤ ਹਾਂ ਨਾ 1.30 ਦੀ ਆਪਾਂ ਦੇਣੀ ਜੀ, 1,30,000 ਦੀ।
1,30,000 ਦੀ ਦੇਣੀ ਆ।
ਹਾਂਜੀ, ਹਜ਼ਾਰ ਖੰਡ ਛੋਟ ਹੋ ਜੂ ਵਿੱਚੋਂ, ਬਸ ਜ਼ਿਆਦਾ ਨਹੀਂ।
ਚਲੋ ਚਲੋ, ਠੀਕ ਆ, ਠੀਕ ਆ, ਠੀਕ।
ਹਾਂਜੀ।
ਆ ਜਾਓ, ਉਧਰ ਆ ਜਾਓ। ਚਾਰ ਹੋ ਗਏ ਜੀ।
ਚਾਰ ਹੋ ਗਏ।
ਤੇ ਪੰਜਵੀਂ ਆਹ ਤੋਕੜ ਆ ਜੀ।
ਇਹ ਨਹੀਂ ਸੰਦੀਪ ਜੀ, ਇਹ ਵੀ ਸੱਜਰ ਸੂਈ ਹੈ ਮੱਝ, ਅਜੇ ਨਾ ਥੋੜੀ ਜਿਹੀ ਢਿੱਲੀ ਹੋਈ, ਪੱਠਾ ਪੁੱਠੇ ਨਹੀਂ ਅੱਜ ਚੁੱਕੇ ਚੰਗੀ ਤਰ੍ਹਾਂ ਇਹਨੇ।
ਅੱਛਾ, ਸੱਜਰ ਸੂਈ ਆ। ਠੀਕ ਆ।
ਦੁੱਧ ਇਹਦੇ ਥੱਲੇ 14-15 ਲੀਟਰ ਦੁੱਧ ਹੈਗਾ ਜੀ, 14 ਹੀ ਮੰਨ ਕੇ ਚੱਲੋ, ਮੈਂ 15 ਉਹਦਾ ਕੱਢ ਦੇ, 14 ਦੇ ਕਹਿ ਕੇ ਦਊਂਗਾ ਮੈਂ।
ਹਾਂਜੀ, 14 ਮੰਨੀ ਆ।
ਹਾਂਜੀ, ਇਹਦੇ ਮਗਰ ਵੀ ਕੱਟਾ ਹੀ ਜੀ।
ਇਹ ਵੀ ਖੋਲੋ ਜੀ। ਕੱਟਾ ਹੀ ਆ।
ਹਾਂਜੀ,
ਲਓ ਜੀ, ਇਹ ਵੀ ਦੇਖੋ ਜੀ, ਸੋਹਣੀ ਝੋਟੀ ਦਾ ਵੇਖੋ, ਨਾੜਾਂ ਨੂੜਾਂ ਵੇਖੋ ਝੱਟ ਦੀ ਕਿੰਨੀ ਆ। ਤੋਰੋ ਬਾਜੀ ਇਹਨੂੰ ਵੀ। ਇਹ
ਚਵਾ ਚਵੂ ਇੱਕ ਨੰਬਰ ਹੈ, ਪੋਲੀ ਬਿਲਕੁਲ ਝੋਟੀ। ਤੇ ਇਹਦੀ ਗਰੰਟੀ ਉਹਨੇ ਦਿੱਤੀ ਸੀ, ਉਹਦਾ ਬੇਸ਼ੱਕ ਗੱਲ ਤੱਕ ਕਰਵਾਵਾਂਗਾ ਬੰਦਿਆਂ ਦੇ ਨਾਲ।
ਬਸ ਠੀਕ ਹੈ।
ਕਹਿੰਦਾ ਵੀ 20 ਲੀਟਰ ਦੂਜਾ ਸੂਆ ਵਾ, 20 ਲੀਟਰ ਕੱਢੂਗੀ, 20 ਨਹੀਂ 16 ਹੀ ਮੰਨ ਕੇ ਕੋਈ ਲੈ ਜੇ।
ਹਾਂਜੀ, 16 ਹੀ ਮੰਨ ਕੇ ਚੱਲੀਏ।
ਤੇ ਜੇ ਹੋਰ 10 ਦਿਨ ਮੇਰੇ ਕੋਲ ਰਹਿ ਗਈ ਤੇ 16 ਕੀ ਮੈਂ 18 ਚੋ ਕੇ ਦਊਂਗਾ ਇਹਦੇ ਥੱਲੇ।
ਬਸ ਠੀਕ। ਹਾਂਜੀ, ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂ, ਇਹ ਝੋਟੇ ਤੁਹਾਡੇ ਸਾਰੀਆਂ ਸਾਫ਼ ਆ, ਕੱਦ ਕਾਠ ਪੂਰੇ ਵੱਡੇ ਆ ਝੋਟੇ ਵਰਗੇ। ਆ ਜਾਓ ਜੀ, ਆ ਜਾਓ, ਲਿਆਓ। ਇਹ ਸਾਰੀ ਡੇਅਰੀਆਂ ਹੀ ਬਾਈ ਜੀ ਫਿਰ ਜਿੰਨੀਆਂ ਵੀ ਹੈਗੇ ਨਾ।
ਇਹ ਡੇਰੀਆਂ ਹੀ ਆ ਬਾਕੀ।
ਕਿੰਨੀ ਡੇਅਰੀ ਹੋਊਗੀ ਬਾਈ ਜੀ ਇੱਥੇ?
ਹਾਂਜੀ, ਉਧਰੋਂ ਸ਼ੁਰੂ ਹੋ ਜਾਂਦੀਆਂ, ਲਾਸਟ ਤੋਂ ਗਿਣਤੀ ਕੋਈ ਨਹੀਂ ਜੀ, ਆ ਨਾਲੇ ਦੇ ਨਾਲ ਨਾਲ ਲਾਸਟ ਤੱਕ।
ਕਿੰਨੀ ਡੇਅਰੀ ਹੋਊਗੀ? ਬਥੇਰੀਆਂ।
ਹਾਂਜੀ
ਇਹ 65 ਕਿੱਲੇ ਪਰੇ ਰਹਿ ਗਏ ਫਿਰ, 65 ਕਿੱਲੇ।
ਹਾਂਜੀ
ਅੱਛਾ, ਉਹ ਪਰਲੇ ਪਾਸੇ।
ਹਾਂਜੀ
ਠੀਕ ਆ।
ਸੰਦੀਪ ਜੀ, ਆਹ ਕੱਟਾ ਜੀ ਇਹਦਾ।
ਅੱਛਾ, ਆਹ ਇਕੱਠਾ ਜੀ, ਠੀਕ ਆ।
ਹਾਂਜੀ, ਇਹਨੂੰ 15 ਤੋਂ 12-13 ਦਿਨ ਹੋਏ ਹੋਣੇ ਸੂਈ ਨੂੰ, ਅਜੇ ਮੈਲੇ ਤੇ ਆਉਣਾ ਇਹਨੇ ਝੋਟੀ ਨੇ।
ਹਾਂਜੀ, ਠੀਕ ਆ, ਚਲੋ ਠੀਕ ਹੈ ਜੀ।
ਅੱਛਾ ਸੰਦੀਪ ਜੀ, ਆਹ ਲਾਸਟ ਆਪਣੇ ਕੋਲ ਇਹਨੂੰ।
ਇਹ ਮੁੱਲ ਬਾਈ ਜੀ ਇਹਦਾ
ਹਾਂਜੀ ਹਾਂਜੀ, ਇਹਦਾ ਮੁੱਲ ਸੰਦੀਪ ਜੀ, ਇਹਦਾ ਵੀ ਉਹਦੇ ਵਾਲਾ ਹੀ ਸੇਮ ਮੁੱਲ, 28,000 ਦੀ ਲਾਸਟ ਦੇ ਦੇਣੀ, 1.28 ਦੀ।
1.28 ਦੀ।
ਹਾਂਜੀ
ਚਲੋ ਠੀਕ। ਤੇ ਆਹ ਹੈ ਜੀ।
ਸੰਦੀਪ ਜੀ, ਇਹਨੂੰ 2.5 ਮਹੀਨੇ ਹੋਏ ਆ ਸੂਈ ਨੂੰ।
ਅੱਛਾ,
ਹਾਂਜੀ, ਤੇ ਕੱਟਾ ਮਗਰ ਇਹਦੇ, 11-12 ਕਿਲੋ ਦੁੱਧ ਰੈਡੀ ਆ।
ਹਾਂਜੀ, ਰੈਡੀ ਹੈ, ਠੀਕ ਹੈ।
ਹਾਂਜੀ, ਤੇ ਗਾਂ ਅਜੇ ਹੋਈ ਨਹੀਂ ਗਈ ਨਹੀਂ।
ਹਜੇ ਹੋਈ ਨਹੀਂ ਬਾਈ ਜੀ। ਤੋਰੋ ਜੀ ਇਹ ਵੀ। ਲਓ ਜੀ,
ਬਿਲਕੁਲ ਠੰਡੀ ਧੀਰੀ ਆ ਝੋਟੀ ਇਹ।
ਹਾਂਜੀ ਹਾਂਜੀ, ਦੇਖੋ, ਬਸ ਠੀਕ ਹੈ। ਇਹ ਵੀ ਸਾਰਾ ਉਧਰੋਂ ਆਈ ਫਿਰ ਮੈਂ ਹਰਿਆਣੇ ਤੋਂ ਹੀ,
ਨਹੀਂ, ਇਹ ਆਪਾਂ ਲਈ ਸੀ ਉਹਦੇ ਕੋਲੋਂ, ਲੌਕਿਆਂ ਵਪਾਰੀ ਜਿਹੜਾ ਕੋਈ ਵੀਡੀਓ ਬਣਾਉਂਦੀ ਵੇ, ਰਿੰਕੂ ਕੋਲੋਂ, ਰਿੰਕੂ ਕੋਲੋਂ, ਰਿੰਕੂ।
ਰਿੰਕੂ ਰਿੰਕੂ ਤੋਂ ਲਈ। ਠੀਕ ਹੈ, ਠੀਕ ਹੈ।
ਹਾਂਜੀ, ਜੋ ਸੱਚ ਆ ਸੰਦੀਪ ਜੀ ਉਹ ਸੱਚ ਹੀ ਬੋਲਣਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ, ਇਹ ਕਿਹੜੀ ਗੱਲ ਹੈ ਜੀ।
ਇਹ ਸੰਦੀਪ ਜੀ ਥੋੜਾ ਜਗ੍ਹਾ ਦੀ ਦਿੱਕਤ ਆ ਗਈ, ਨਹੀਂ ਤੇ ਡੰਗਰ ਸੇਲ ਕਰਨ ਵਾਸਤੇ ਨਹੀਂ ਮੈਂ ਲਿਆਂਦੇ, ਸਿਰਫ ਅਜੇ ਦੁੱਧ ਦਾ ਕੰਮ ਕਰਨ ਵਾਸਤੇ ਲਿਆਂਦੇ ਸੀ।
ਹਾਂਜੀ, ਦੁੱਧ ਦਾ ਕੰਮ ਹੈ। ਠੀਕ ਹੈ ਭਾਜੀ। ਕੀ ਰੇਟ ਚੱਲਦਾ ਦੁੱਧ ਫਿਰ?
ਤੇ ਦੁੱਧ ਦਾ ਵੀਰ ਜੀ ਆਪਣਾ 75 ਚੱਲਣ ਡਿਆ ਜੀ, ਬਿਲਕੁਲ ਸ਼ੁੱਧ ਜਿੱਦਾਂ ਦਾ ਮਤਲਬ ਵੀ ਇਹ ਦੇ ਰਹੀਆਂ, ਟੀਕੇ ਤੋਂ ਵੀ ਬਗੈਰ, ਹਰ ਇੱਕ ਚੀਜ਼ ਦਾ ਮਤਲਬ ਵੀ ਜੂਠ ਦਾ ਪਰਹੇਜ਼।
75 ਮੱਝ ਦਾ। ਹਾਂਜੀ ਹਾਂਜੀ,
75 ਰੁਪਈਏ ਰੇਟ ਦੁੱਧ ਦਾ, ਔਰ ਬਹੁਤ ਵਧੀਆ ਜਿੰਨੇ ਵੀ ਕਸਟਮਰ ਆਪਣੇ ਬਹੁਤ ਵਧੀਆ ਰਿਸਪੌਂਸ ਦਿੱਤਾ।
ਨਹੀਂ, ਸਹੀ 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 ਗੱਲ ਹੈ, ਬਿਲਕੁਲ ਜੀ।
ਜਿਹੜੇ ਮਤਲਬ ਵੀ 2-2 2.5-2.5 ਕਿਲੋ ਦੁੱਧ ਲੈਂਦੇ ਸੀ, ਦੂਜਾ ਦੁੱਧ ਪਹਿਲਾਂ ਸ਼ੁਰੂ ਕੀਤਾ ਉਹਨਾਂ ਨੇ 2-2 2.5-2.5 ਕਿਲੋ ਤੋਂ, ਉਹ 1.5-1.5 ਕਿਲੋ ਦੇ ਗਾਹਕ ਆਏ ਜੇ ਮੇਰੇ, ਮੈਂ ਇਹ ਦੁੱਧ ਲੈ ਕੇ।
ਹਾਂ ਹਾਂ, ਨਹੀਂ ਨਹੀਂ, ਚੰਗੀ ਚੰਗੀ,
ਔਰ ਫੈਂਟ 8 ਮਤਲਬ ਵੀ 7.5 8 ਇੰਨੀ ਫੈਂਟ ਮਤਲਬ ਵੀ ਹੋ ਗਈ।
ਠੀਕ ਹੈ,
ਪਲਾਸ ਫੜੀ ਉੱਥੇ
ਬਿਲਕੁਲ ਜੀ, ਬਿਲਕੁਲ
ਇੱਥੋਂ ਸਟਾਕ ਕਰ ਲਿਆ।
ਚਲੋ ਕੋਈ ਨਹੀਂ, ਲਿਆਓ ਲਿਆਓ,
ਗੰਢ ਪਾ ਦੇਣੀ ਹੈ ਜੀ।
ਪਿਆਰ ਦੇ ਲੱਗੇ।
ਨਹੀਂ ਉਹੀ ਲਿਆਓ ਲਿਆਓ, ਲੋੜ ਨਹੀਂ ਤੋਰਨ ਦੀ, ਆ ਜਾਓ ਆ ਜਾਓ, ਕੋਈ ਨਹੀਂ ਰਹਿਣ ਦਿਓ, ਕੋਈ ਨਹੀਂ ਤੋਰਨ ਨੂੰ, ਸਹੀ ਆ, ਕੋਈ ਚੱਕਰ ਨਹੀਂ।
ਹਾਂਜੀ।
ਤੇ ਬਾਈ ਜੀ ਫਿਰ ਇਹਦਾ ਮੁੱਲ?
ਮੁੱਲ ਸੰਦੀਪ ਜੀ ਬਿਲਕੁਲ ਇਹਦਾ ਛੋਟਾ ਜਿਹਾ ਹੀ ਇਹਦਾ ਵੀ।
ਹਾਂਜੀ
ਪਾਪਾ ਲਾਗੇ ਚੱਲੋ, ਪਾਪਾ ਲਾਗੇ।
ਮੁੱਲ ਕਰਨ ਨੂੰ 82 ਕਰ ਲਈਏ, ਵੱਡੀ ਝੋਟੀ ਆ, 80 ਕਰ ਲਈਏ, 78,000 ਦੀ ਝੋਟੀ ਲਾਸਟ ਦੇਣੀ।
ਹਾਂਜੀ, 78,000 ਦੇਣੀ ਹੈ।
ਹਾਂਜੀ।
ਚਲੋ ਦੇਖੋ ਜੀ, 78 ਝੋਟੀ ਦੇਣੀ ਆ। ਤੇ ਆਹ ਦੇਖੋ ਝੋਟੀ ਸੋਹਣੀ ਆ, ਤੇ ਨਾੜ ਨੂੰ ਚੈੱਕ ਕਰੋ ਝੋਟੀ ਆ।
ਇਹਦੇ ਮਾੜਾ ਕੱਟੇ ਨੂੰ ਵੀ ਨਿਗਾਹ
ਹਾਂ, ਕੱਟਾ ਬੱਚਾ ਵੀ ਦਿਖਾ ਦਈਏ ਮਾੜਾ ਜਿਹਾ।
ਆਹ ਬੰਦੇ ਸਾਡੇ ਨਾਲ ਫੋਟੋ ਲਓ।
ਚੁੱਪ ਕਰਕੇ ਤੁਸੀਂ।
ਹਾਂਜੀ ਹਾਂਜੀ ਬਿਲਕੁਲ, ਆ ਜਾਓ, ਦੇਖੀਏ ਬੱਚਾ ਵੀ ਆ ਬੈਠਾ ਜੀ ਥੱਲੇ। ਅੱਛਾ ਆ ਬੱਚਾ ਨਹੀਂ, ਠੀਕ ਆ, ਚਲੋ ਬਸ ਆਹੀ ਪਸ਼ੂ ਜੀ ਹੈ ਨਾ ਜੀ ਆਪਣੇ ਕੋਲ।
ਇਹ ਬੱਚਾ ਜੀ। ਬਸ ਇਹੀ ਪਸ਼ੂ ਆ।
ਦੇਖੋ ਜੀ ਆਹ ਪਸ਼ੂ ਬਾਈਆਂ ਕੋਲ ਜੀ, ਤੇ ਸੋਹਣੇ ਪਸ਼ੂ ਆ। ਬਾਕੀ ਤੁਹਾਨੂੰ ਪਤਾ ਵੱਡੀਆਂ ਮਹੀਆਂ ਹਰਿਆਣੇ ਤੋਂ ਲੈ ਕੇ ਆਂਦੀਆਂ, ਦੁੱਧ ਦੇ ਰਿਕਾਰਡ ਬਹੁਤ ਸੋਹਣਾ। ਤੇ ਆਹ ਆਓ ਇੱਥੇ ਆਹ ਚੈੱਕ ਕਰਕੇ ਚੋਈ ਕਰਕੇ ਲੈ ਕੇ ਜਾਓ ਨਾ ਬਾਈ ਜੀ।
ਹਾਂਜੀ ਬਾਈ।
ਹਾਂਜੀ ਹਾਂਜੀ
ਬਾਕੀ ਮੱਝ ਹਰਿਆਣੇ ਦੀ ਮਿਲੂਗੀ, ਸਿਰਫ ਜਿਹੜੀ ਦੱਸੀ ਆ ਵਿੱਚ ਵੀਡੀਓ 'ਚ ਉਹ ਦੋ ਮਤਲਬ ਵੀ ਮੱਝਾਂ ਆਈਆਂ ਆਪਣੀਆਂ, ਤੇ ਬਾਕੀ ਪੂਰਾ ਮਾਲ ਹਰਿਆਣੇ ਲਿਆਂਦਾ।
ਠੀਕ ਆ। ਹਾਂਜੀ, ਚਲੋ ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ ਬਾਈ ਜੀ। ਨੰਬਰ ਜੀ?
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ, ਸ਼ਹਿਰ ਅੰਮ੍ਰਿਤਸਰ।
ਨੰਬਰ ਮੇਰਾ 8264 392328। ਹਾਂਜੀ, ਤੇ ਆ ਕੇ ਫੋਨ ਕਰ ਲਏ ਕੋਈ, ਕਿਸੇ ਨੇ ਚਵਾਈ ਕਰਨੀ ਹੈ ਜਾਂ ਕੋਈ ਸਾਈ ਪਾ ਕੇ ਤੇ ਆਪਣਾ ਜਿੱਦਾਂ ਮਰਜ਼ੀ ਆ ਕੇ, ਉਹਦੀ ਸਾਈ ਵੀ ਵਾਪਸ ਕਰੂੰਗਾ, ਨਹੀਂ ਪਸੰਦ ਆਉਂਦੀ ਸਾਈ ਵੀ ਵਾਪਸ ਹੋਊਗੀ ਉਹਦੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।